एक धर्म को बचाने की गुरु से की पुकार। बोले गुरु चलेंगे शहादत के रास्ते, हम शीस वार देंगे हिंदुओं के वास्ते, हम शीस वार देंगे हिंदुओं के वास्ते। आगरा में की गई थी गिरफ्तारियां, गिरफ्तारियां, फिर दिल्ली कोतवाली वो सदर में कैद थे, हजारों लाखों लोग उस नज़र में कैद थे। उस नूर ने तो दिल्ली को पुरनूर कर दिया, शहादतों ने चांदनी से चौक भर दिया। हुआ ना जुल्म।
ਕਾਹਲੀ ਨਾ ਕਰੋ, ਟਾਈਮ ਪਿਆ ਏ। ਕਾਹਲੀ ਨਾ ਕਰੋ, ਟਾਈਮ।
ਕਰ ਲਿਓ ਬਾਬਾ ਜੀ, ਮੁੰਡਾ ਕਵਰ ਆ।
ਅਜੇ ਸਿਰਫ 2 ਮਿੰਟ ਹੋਏ ਆ, ਬਿਲਕੁਲ ਆਰਾਮ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ ਇਹ ਅੱਡਾ ਡਿਆਲ ਭਰੰਗ ਗੁਰਦੁਆਰਾ ਬਖਸ਼ਿਸ਼ ਧਾਮ, ਜਿੱਥੇ ਕਿ ਬੱਚਿਆਂ ਦੇ ਕੀਰਤਨ, ਕਵਿਤਾ, ਲੈਕਚਰ ਮੁਕਾਬਲੇ ਹੋ ਰਹੇ ਆ। ਉੱਥੇ ਇਹ ਦਸਤਾਰ ਮੁਕਾਬਲੇ ਜਿਹੜੇ ਆ, ਉਹਦੇ ਵਿੱਚ ਵੀ ਕਾਫੀ ਬੱਚੇ, ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਸਕੂਲਾਂ ਦੇ ਬੱਚੇ ਜਿਹੜੇ ਆ, ਭਾਗ ਲੈ ਰਹੇ ਆ।
ਗੁਰਦੁਆਰਾ ਬਖਸ਼ਿਸ਼ ਧਾਮ ਅੱਡਾ ਡਿਆਲ ਭੜੰਗ, ਜਿੱਥੇ ਕਿ ਬੱਚਿਆਂ ਦੇ ਗੁਰਮਤਿ ਮੁਕਾਬਲੇ ਹੋਏ ਆ। ਮੁਕਾਬਲੇ ਜਿਹੜੇ ਆ ਉਹ ਸਮਾਪਤੀ ਹੋ ਗਈ ਹੈ ਤੇ ਸਾਡੇ ਕੋਲ ਮੌਜੂਦ ਨੇ ਪ੍ਰਬੰਧਕ ਜਿਹੜੇ ਇਹਨਾਂ ਮੁਕਾਬਲਿਆਂ ਵਿੱਚ ਜਿਨ੍ਹਾਂ ਨੇ ਜੱਜਮੈਂਟ ਕੀਤੀ ਆ ਜਾਂ ਸਾਰਾ ਜਿਹੜਾ ਵਾ ਪ੍ਰਬੰਧ ਕੀਤਾ। ਤੁਸੀਂ ਵੇਖ ਸਕਦੇ ਜੇ ਸਾਰੇ ਇਹ ਪ੍ਰਬੰਧਕ ਨੇ ਸਾਰੇ ਮੁਕਾਬਲਿਆਂ ਦੇ ਵਿੱਚ। ਇਹ ਤੁਸੀਂ ਵੇਖ ਸਕਦੇ ਸਾਰੇ ਪ੍ਰਬੰਧਕ ਜਿਹੜੇ ਸਾਡੇ ਕੋਲ ਮੌਜੂਦ ਨੇ ਭਾਈ ਮਨਜੀਤ ਸਿੰਘ ਜੀ। ਇਹਨਾਂ ਨੂੰ ਪੁੱਛਦੇ ਆ ਕਿ ਇਹ ਮੁਕਾਬਲਿਆਂ ਬਾਰੇ ਜਾਣਕਾਰੀ ਦੇਣ। ਭਾਈ ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਮੁਕਾਬਲੇ ਜਿਹੜੇ, ਇਹਨਾਂ ਬਾਰੇ ਥੋੜ੍ਹਾ ਜਾਣਕਾਰੀ ਦਿਓ ਸੰਗਤਾਂ ਨੂੰ।
ਸਿੱਖ ਮਿਸ਼ਨ ਕਾਲਜ ਲੁਧਿਆਣਾ, ਜਿਹਦੇ ਵੱਖ-ਵੱਖ ਸਰਕਲ ਤੇ ਵੱਖ-ਵੱਖ ਜ਼ੋਨ ਕੰਮ ਕਰਦੇ ਨੇ, ਇਹਦੇ ਨਾਲ ਜਿੰਨੇ ਵੀ ਜੁੜੇ ਹੋਏ ਵੀਰ ਸੇਵਾਦਾਰ ਨੇ, ਸਾਰੇ ਨਿਸ਼ਕਾਮ ਸੇਵਕ ਨੇ। ਇਹਦੇ ਨਾਲ ਹੀ ਨਾਲ ਹੀ ਸਿੱਖ ਮਿਸ਼ਨ ਕਾਲਜ ਵੱਲੋਂ ਕੋਈ 8-10 ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਨੇ ਜਿਨ੍ਹਾਂ ਉੱਤੇ ਕੰਮ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚ ਜਿਵੇਂ ਗੁਰਮਤਿ ਪ੍ਰਚਾਰ ਕਰਨੇ, ਸਿੱਖ ਵਾਲੀ ਬੁੱਕ ਕਰਨੇ, ਮਿਸ਼ਨਰੀ ਕੋਰਸ ਕਰਵਾਉਣੇ ਵਗੈਰਾ ਵਗੈਰਾ। ਇਹਨਾਂ ਵਿੱਚੋਂ ਇੱਕ ਅਹਿਮ ਹੈ ਬੱਚਿਆਂ ਦੀ ਧਾਰਮਿਕ ਪ੍ਰੀਖਿਆ ਲੈਣੀ ਤੇ ਬੱਚਿਆਂ ਨੂੰ ਹੋਰ ਟ੍ਰੇਨਿੰਗ ਕੈਂਪਾਂ ਦੇ ਵਿੱਚ ਲੈ ਕੇ ਆਉਣਾ, ਉਹਨਾਂ ਦੇ ਮੁਕਾਬਲੇ ਕਰਾਉਣੇ। ਉਹਦੇ ਸੰਬੰਧ ਦੇ ਵਿੱਚ ਹੀ ਅੱਜ ਗੁਰਦੁਆਰਾ ਸਾਹਿਬ ਬਖਸ਼ਿਸ਼ ਧਾਮ ਦਿਆਲ ਭੜੰਗ ਦੇ ਵਿੱਚ ਇਲਾਕੇ ਦੇ, ਫਤਿਹਗੜ੍ਹ ਚੂੜੀਆਂ ਦੇ ਇਲਾਕੇ ਦੇ, ਅਜਨਾਲੇ ਦੇ ਇਲਾਕੇ ਦੇ ਸਕੂਲਾਂ ਦੇ ਕੰਪੀਟੀਸ਼ਨ ਰੱਖੇ ਗਏ ਸਨ, ਜਿਹਦੇ ਵਿੱਚ ਦਸਤਾਰ ਮੁਕਾਬਲਾ, ਕਵਿਤਾ ਮੁਕਾਬਲੇ, ਲੈਕਚਰ ਮੁਕਾਬਲੇ, ਕੀਰਤਨ ਮੁਕਾਬਲੇ ਵਗੈਰਾ ਵਗੈਰਾ ਸਨ। ਉਹਦੇ ਵਿੱਚ ਬੱਚਿਆਂ ਨੇ ਆਪਣੀ ਬਹੁਤ ਸੋਹਣੀ ਪਰਫਾਰਮੈਂਸ ਦਿੱਤੀ। ਉਹਦੇ ਪਰਫਾਰਮੈਂਸ ਵਿੱਚੋਂ ਜਿਹੜੇ ਫਸਟ, ਸੈਕੰਡ, ਥਰਡ ਆਏ, ਉਹਨਾਂ ਚੋਂ ਜਿਹੜੇ ਫਸਟ ਆਏ ਨੇ, ਉਹਨਾਂ ਨੂੰ ਜੋ ਕੈਸ਼ ਇਨਾਮ ਦਿੱਤਾ ਗਿਆ 1100 ਰੁਪਏ ਪ੍ਰਤੀ ਜਿਹੜਾ ਵੀ ਬੱਚਾ ਆਇਆ ਜੂਨੀਅਰ ਔਰ ਸੀਨੀਅਰ ਗਰੁੱਪ ਦੇ ਵਿੱਚ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਇਨਾਮ ਬੱਚਿਆਂ ਨੂੰ ਦਿੱਤੇ ਗਏ ਨੇ। ਇਹ ਕੰਪੀਟੀਸ਼ਨ ਕਰਾਉਣ ਦਾ ਮਕਸਦ ਇਹੋ ਹੀ ਹੈ ਕਿ ਇਹ ਬੱਚੇ ਜਿਹੜੇ ਆਪਣੀ ਵਿੱਦਿਆ ਦੇ ਨਾਲ ਕਿਸੇ ਨਾ ਕਿਸੇ ਰੂਪ ਵਿੱਚ ਜੁੜੇ ਨੇ, ਇਹਨਾਂ ਨੂੰ ਨਾਲ ਹੀ ਨਾਲ ਧਰਮ ਦੀ ਡੋਜ਼ ਦਿੱਤੀ ਜਾਵੇ, ਧਰਮ ਦੇ ਨਾਲ ਸੰਬੰਧਿਤ ਗੱਲਾਂ ਵੀ ਇਹਨਾਂ ਦੇ ਦਿਮਾਗਾਂ 'ਚ ਪੈਣ, ਕਿਉਂਕਿ ਅੱਜ ਦੇ ਬੱਚੇ ਕੱਲ੍ਹ ਦੇ ਚੰਗੇ ਗੁਰਸਿੱਖ ਬਣ ਸਕਦੇ ਹਨ। ਇਸ ਕਰਕੇ ਇਹਨਾਂ ਦੀ ਤਿਆਰੀ ਚੰਗੀ ਤਰ੍ਹਾਂ ਹੋ ਸਕੇ, ਉਹਦੇ ਸਬੰਧ ਵਿੱਚ ਅੱਜ ਇਹ ਸਾਰਾ ਕੰਪੀਟੀਸ਼ਨ ਕੀਤਾ ਗਿਆ, ਬੜਾ ਸਕਸੈਸਫੁਲ ਹੋਇਆ, ਬੱਚਿਆਂ ਨੂੰ ਇਨਾਮ ਦਿੱਤੇ ਗਏ ਨੇ। ਸਤਿਗੁਰੂ ਕਿਰਪਾ ਕਰੇ, ਇਸ ਤਰੀਕੇ ਦੇ ਨਾਲ ਇਹ ਜਿਹੜੇ ਸਿੱਖ ਮਿਸ਼ਨਰੀ ਕਾਲਜ ਦੇ ਛੋਟੇ ਛੋਟੇ ਪ੍ਰੋਜੈਕਟ ਨੇ, ਜਿਹੜੇ 'ਚ ਬੱਚਿਆਂ ਦੀ ਤਿਆਰੀ ਕੀਤੀ ਹੈ, ਅੱਗੋਂ ਵੀ ਸਮੇਂ ਦੇ ਵਿੱਚ ਚੱਲਦੇ ਰਹਿਣ। ਸਾਰੇ ਵੀਰਾਂ ਨੇ ਆਪਣੀ ਆਪਣੀ ਥਾਂ ਤੇ ਜੱਜਮੈਂਟ ਕਰਕੇ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਪ੍ਰੋਗਰਾਮ ਨਿਭਾਇਆ ਜੀ। ਬਹੁਤ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।